ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਇੱਕ ਨਵੀਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਨੇ ਲੈਸਸ ਲੈਤੀਆਂ ਨੇ। ਇੱਕ ਆਪਾਂ ਨੂੰ ਕੈਂਚੀ ਦੀ ਲੋੜ ਪਊਗੀ ਜੀ, ਇੱਕ ਆਪਾਂ ਨੂੰ ਗਮ ਦੀ ਲੋੜ ਪਊਗੀ। ਜੇ ਤੁਹਾਡੇ ਕੋਲ ਗਮ ਨਹੀਂ ਹੈਗੀ ਤਾਂ ਆਪਾਂ ਸੂਈ ਧਾਗੇ ਦੀ ਵੀ ਵਰਤੋਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਆਪਾਂ ਇਸ ਵੀਡੀਓ ਵਿੱਚ ਕੀ ਬਣਾਉਣ ਜਾ ਰਹੇ ਹਾਂ। ਜੋ ਅੱਜ ਕੱਲ੍ਹ ਟਰੈਂਡਿੰਗ ਦੇ ਵਿੱਚ ਜੋ ਆਪਣੇ ਫਲਾਵਰ ਨੇ, ਰੋਜ਼ ਫਲਾਵਰ, ਜੋ ਨੈਕ ਡਿਜ਼ਾਇਨਿੰਗ ਤੇ, ਘੇਰੇ ਡਿਜ਼ਾਇਨਿੰਗ ਤੇ, ਬਾਜੂ ਡਿਜ਼ਾਇਨਿੰਗ ਤੇ, ਤੁਸੀਂ ਕਿਤੇ ਵੀ ਆਪਣੇ ਸੂਟ ਤੇ ਡਿਜ਼ਾਇਨਿੰਗ ਕਰਨੇ ਆ ਤੇ ਉੱਥੇ ਲਗਾ ਸਕਦੇ। ਬਹੁਤ ਹੀ ਸੌਖੇ ਢੰਗ ਨਾਲ, ਬਹੁਤ ਹੀ ਈਜੀ ਤਰੀਕੇ ਨਾਲ ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ। ਸਭ ਤੋਂ ਪਹਿਲਾਂ ਆਪਣੇ ਮਨਪਸੰਦ ਦੀ ਤੁਸੀਂ ਲੈਸ ਲੈ ਲੈਣੀ ਆ, ਕਿਉਂਕਿ ਮੈंने ਸਾਰੇ ਕਲਰ ਦੀਆਂ ਲੈਸਾਂ ਰੱਖੀਆਂ ਹੋਈਆਂ ਨੇ। ਤੇ ਉਸ ਤੋਂ ਬਾਅਦ ਆਪਾਂ ਨੇ ਜਿੰਨੇ ਕੁ ਛੋਟਾ ਜਿਹਾ ਫਲਾਵਰ ਬਣਾਉਣਾ, ਜਿੰਨੇ ਕੁ ਸਾਈਜ਼ ਦਾ ਫਲਾਵਰ ਬਣਾਉਣਾ, ਆਪਾਂ ਨੇ ਓਨੇ ਕੁ ਇੰਚ ਦੀ ਜੋ ਕਟਿੰਗ ਕਰ ਲੈਣੀ ਆ। ਇਹ ਜੀ ਮੈਂ ਸੱਤ ਕੁ ਇੰਚ ਦੀ ਕਟਿੰਗ ਕੀਤੀ ਆ। ਤੇ ਇਸ ਦੇ ਆਪਾਂ ਸਟਾਰਟਿੰਗ ਇੱਕ ਸਾਈਡ ਤੋਂ ਇਸ ਦੇ ਗਮ ਲਗਾ ਕੇ ਇਸ ਨੂੰ ਆਪਣੇ ਹਲਕੀ ਹਲਕੀ ਫੋਲਡ ਕਰਨਾ। ਇਹ ਕੋਈ ਜ਼ਿਆਦਾ ਆਪਾਂ ਨੇ ਉਸ ਨੂੰ ਕੱਸਣਾ ਨਹੀਂ ਹੈਗਾ, ਤੇ ਹਲਕੀ ਹਲਕੀ ਫੋਲਡਿੰਗ ਕਰਕੇ ਤੇ ਇਸ ਨੂੰ ਆਪਾਂ ਜੋ ਐਂਡ ਵਿੱਚ ਜੋ ਆਪਣਾ ਬਾਕੀ ਸਾਈਡ ਲੈ ਜਾਂਦੀ ਹੈ ਲੈਸ ਦੀ, ਉਸ ਨੂੰ ਆਪਾਂ ਨੇ ਗਮ ਨਾਲ ਇੱਦਾਂ ਦੇਖੋ ਚਿਪਕੇ ਦੇਣਾ। ਤੇ ਇਹਦੇ ਬਾਅਦ ਆਪਾਂ ਦੇਖੋ ਜੇ ਗਮ ਨਹੀਂ ਹੈਗੀ ਤਾਂ ਆਪਾਂ ਇਸ ਨੂੰ ਸੂਈ ਨਾਲ ਵੀ ਪੱਕਾ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਜੋ ਆਪਾਂ ਸੂਈ ਦਾ ਇਸਤੇਮਾਲ ਕਰਨਾ ਸਟਾਰਟਿੰਗ ਵਿੱਚ ਕਰਨਾ ਜੀ, ਤੇ ਉਸ ਤੋਂ ਬਾਅਦ ਜੋ ਆਪਾਂ ਨੇ ਇਸ ਨੂੰ ਬੰਦ ਕਰਨਾ, ਉਹ ਤੋਂ ਬਾਅਦ ਐਂਡ 'ਚ ਜਾ ਕੇ ਆਪਾਂ ਨੇ ਉਦੋਂ ਬੰਦ ਕਰਨਾ। ਤੇ ਗਮ ਨਾਲ ਥੋੜ੍ਹਾ ਜਿਹਾ ਕੰਮ ਆਪਣਾ ਜੋ ਸੌਖਾ ਹੋ ਜਾਂਦਾ ਵਾ। ਤੇ ਦੋਨੇ ਤਰੀਕਿਆਂ ਨਾਲ ਆਪਾਂ ਇੱਦਾਂ ਦੇ ਆਪਾਂ ਜੋ ਫਲਾਵਰ ਉਹ ਬਣਾ ਸਕਦੇ ਹਾਂ। ਪੰਜ ਰੁਪਏ ਜੋ ਜਿਗ ਜੈਗ ਵਾਲੀ ਲੈਸ ਹੁੰਦੀ, ਬਹੁਤ ਹੀ ਵਧੀਆ ਤਰੀਕੇ ਨਾਲ ਦੇਖੋ ਬਿਲਕੁਲ ਉੱਦਾਂ ਦੀ ਸ਼ੇਪ ਬਣ ਕੇ ਤਿਆਰ ਹੁੰਦੀ ਆ, ਜਿਵੇਂ ਕਿ ਆਪਣੇ ਆਪ ਰੋਜ਼ ਗੁਲਾਬ ਦੇ ਪੱਤੇ ਹੁੰਦੇ ਨੇ, ਉੱਦਾਂ ਹੀ ਇਸ ਦੇ ਪੱਤਿਆਂ ਦੀ ਸ਼ੇਪ ਬਣਦੀ ਹੈ। ਜਿੰਨੀ ਆਪਾਂ ਇਸ ਨੂੰ ਹਲਕੇ ਹਲਕੀ ਤਰ੍ਹਾਂ ਇਸ ਨੂੰ ਫੋਲਡ ਕਰਾਂਗੇ ਤਾਂ ਓਨੀ ਜੋ ਆਪਣੇ ਫਲਾਵਰ ਦੀ ਲੁੱਕ ਆ ਜੋ ਵਧੀਆ ਆਊਗੀ। ਤੇ ਤੁਹਾਨੂੰ ਬਹੁਤ ਵਧੀਆ ਤਰੀਕਾ ਦੱਸਿਆ, ਸਭ ਤੋਂ ਸੌਖਾ ਤਰੀਕਾ ਵਾ। ਹੁਣ ਤੁਸੀਂ ਇੱਦਾਂ ਦੇ ਜੋ ਫੁੱਲਾਂ ਦੀ ਜੋ ਸਜਾਵਟ ਆ ਆਪਣੇ ਸੂਟਾਂ ਦੇ ਚੰਗੀ ਆਸਾਨੀ ਤਰੀਕੇ ਨਾਲ ਦੇਖੋ ਜੀ, ਆਪਾਂ ਸਾਰੇ ਜੋ ਇੱਕ ਤਰ੍ਹਾਂ ਦੇ ਫਲਾਵਰ ਜੋ ਮੈਨੂੰ ਕਲਰ ਅੱਛੇ ਲੱਗਦੇ ਸੀ, ਮੈਂ ਉਹਨਾਂ ਦੇ ਫਲਾਵਰ ਜੋ ਤਿਆਰ ਕਰ ਲਏ ਨੇ। ਤੇ ਤੁਸੀਂ ਵੀਡੀਓ ਨੂੰ ਪੂਰੀ ਦੇਖਣਾ, ਕਿਉਂਕਿ ਇਸ ਦੇ ਵਿੱਚ ਥੋੜ੍ਹਾ ਜਿਹਾ ਹਜੇ ਕੰਮ ਹੋਰ ਬਾਕੀ ਰਹਿੰਦਾ। ਤੇ ਆਪਣੇ ਘਰਾਂ ਵਿੱਚ ਅਕਸਰ ਆਪਣੇ ਕੋਲ ਗਲੀਟਰ ਵਗੈਰਾ ਜਾਂ ਆਪਣੇ ਲੇਡੀਜ਼ ਜੋ ਮੇਕਅਪ ਵਿੱਚ ਯੂਜ ਹੁੰਦਾ, ਉਹ ਵਾਲੀ ਚੀਜ਼ ਵੀ ਆਪਾਂ ਇਸਤੇਮਾਲ ਕਰ ਸਕਦੇ ਹਾਂ। ਤੇ ਇਸ ਤੋਂ ਪਹਿਲਾਂ ਜੇ ਆਪਾਂ ਨੇ ਗਮ ਦੇ ਨਾਲ ਇਸ ਨੂੰ ਇਹਦੇ ਉੱਪਰ ਗਮ ਲਗਾ ਕੇ ਉਹ ਆਪਣਾ ਗਲੀਟਰ ਹੁੰਦਾ ਉਹ ਇਸ ਦੇ ਉੱਪਰ ਚਿਪਕਾ ਦੇਣਾ, ਤੇ ਥੋੜ੍ਹੇ ਕੁ ਟਾਈਮ ਲਈ ਆਪਾਂ ਨੇ ਇਸ ਨੂੰ ਰੱਖ ਦੇਣਾ ਵਾ। ਜਦੋਂ ਸੁੱਕ ਕੇ ਤਿਆਰ ਹੋਣਗੇ, ਜਦੋਂ ਗਮ ਚੰਗੀ ਤਰ੍ਹਾਂ ਸੁੱਕ ਜਾਣੀ ਆ, ਦੇਖੋ ਜੀ ਕਿੰਨੇ ਵਧੀਆ ਇਸ ਫਲਾਵਰਾਂ ਦੀ ਲੁੱਕ ਆਈ ਹੈ। ਬਹੁਤ ਹੀ ਸੌਖੇ ਢੰਗ ਨਾਲ ਆਪਾਂ ਇੱਦਾਂ ਦੇ ਜੋ ਫਲਾਵਰ ਬਣਾ ਸਕਦੇ।
ਫੁੱਲ ਪ੍ਰੋਪਰ ਬਣ ਕੇ ਰੈਡੀ ਨੇ ਜੀ। ਹੁਣ ਆਪਾਂ ਨੇ ਇੱਕ ਕੱਪੜੇ 'ਤੇ ਮਾਰਕਿੰਗ ਕੀਤੀ ਹੋਈ ਹੈ ਗਲੇ ਦੀ, ਤੇ ਤੁਸੀਂ ਗਲਾ ਕੋਈ ਵੀ ਬਣਾ ਸਕਦੇ ਹੋ, ਬਸ ਇੱਕ ਦੱਸਣ ਦਾ ਤਰੀਕਾ ਸੀਗਾ ਤੇ ਆਪਾਂ ਇਸ ਨੂੰ ਕਿੱਦਾਂ ਲਗਾਉਣਾ। ਜੇ ਤੁਸੀਂ ਗਮ ਦੀ ਵਰਤੋਂ ਕਰਦੇ ਹੋ ਤਾਂ ਪ੍ਰੋਪਰ ਤਰੀਕੇ ਨਾਲ ਗਮ ਲਗਾਇਓ ਜੀ, ਜਿੰਨੇ ਕਿ ਆਪਣੇ ਫਲਾਵਰ ਦੀ ਸ਼ੇਪ ਬਣੀ ਹੋਈ ਆ। ਜੇ ਤੁਸੀਂ ਸੂਈ ਧਾਗੇ ਨਾਲ ਵੀ ਲਗਾ ਸਕਦੇ ਹੋ, ਤੇ ਮਸ਼ੀਨ ਨਾਲ ਇਹ ਨਹੀਂ ਲੱਗਣੇ ਜੀ, ਕਿਉਂਕਿ ਇਹਨਾਂ ਦਾ ਫਲਾਵਰ ਦੀ ਜੋ ਸ਼ੇਪ ਆ ਉਹ ਖਰਾਬ ਹੋ ਜੂਗੀ।
ਅਤੇ ਤੁਸੀਂ ਦੋਨਾਂ ਵਿੱਚ ਕੋਈ ਵੀ ਇਸਤੇਮਾਲ ਕਰ ਸਕਦੇ ਹੋ ਤਰੀਕਾ। ਇਹ ਬਸ ਇੱਕ ਛੋਟਾ ਜਿਹਾ ਡੈਮੋ ਸੀ ਤੁਹਾਨੂੰ ਦੱਸਣ ਦਾ, ਅਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵਿੱਚ ਦੋ ਚਾਰ ਡਿਜ਼ਾਇਨਿੰਗ ਆਪਾਂ ਨੇ ਹੋਰ ਦੱਸੀਆਂ ਨੇ ਕਿ ਕਿਵੇਂ ਆਪਾਂ ਇਸ ਨੂੰ ਆਪਣੇ ਸੂਟ 'ਤੇ ਲਗਾ ਸਕਦੇ ਹਾਂ। ਅਤੇ ਤੁਸੀਂ ਕੋਈ ਵੀ ਕਲਰ, ਜਿੱਦਾਂ ਦਾ ਕਲਰ ਵੀ ਲੈਣਾ, ਤੁਸੀਂ ਲੈਸ ਦਾ ਲਗਾ ਲੈ ਸਕਦੇ ਹੋ। ਵੈਸੇ ਮੈਨੂੰ ਇਹ ਕਲਰ ਮੇਨ ਮੈਨੂੰ ਪਸੰਦ ਸੀਗੇ, ਇਸ ਕਰਕੇ ਮੈਂ ਇਹ ਵਾਲੇ ਕਲਰਾਂ ਦੇ ਜੋ ਫਲਾਵਰ ਬਣਾਏ ਨੇ। ਅਤੇ ਤੁਸੀਂ ਆਪਣੇ ਸੂਟ ਦੇ ਕਲਰ ਦੇ ਹਿਸਾਬ ਨਾਲ ਜਿਵੇਂ ਮਰਜ਼ੀ ਦੀ ਇਹਨਾਂ ਦੀ ਡਿਜ਼ਾਇਨਿੰਗ ਸਕ, ਚਾਹੇ ਤੁਸੀਂ ਫੁੱਲ ਸੂਟ ਦੇ ਉੱਪਰ ਵੀ ਇੱਦਾਂ ਡਿਜ਼ਾਇਨਿੰਗ ਕਰ ਸਕਦੇ ਹੋ ਫਲਾਵਰਾਂ ਦੀ। ਅਤੇ ਮੇਰਾ ਮੇਨ ਮਕਸਦ ਇਹੀ ਹੁੰਦਾ ਕਿ ਸੌਖੇ ਢੰਗ ਨਾਲ ਆਪਾਂ ਕਿ ਬਹੁਤ ਘੱਟ ਟਾਈਮ ਦੇ ਵਿੱਚ ਅਤੇ ਆਪਣੇ ਖੁਦ ਕੱਪੜੇ ਦੇ ਆਪਾਂ ਡਿਜ਼ਾਇਨਿੰਗ ਘਰੇ ਤਿਆਰ ਕਰਕੇ ਆਪਦੇ ਮਤਲਬ ਜਿੱਦਾਂ ਵੀ ਡਿਜ਼ਾਇਨਿੰਗ ਕਰ ਸਕਦੇ ਹਾਂ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਮਾਰਕੀਟ ਦੇ ਵਿੱਚੋਂ ਇੱਦਾਂ ਦਾ ਸਮਾਨ ਜੋ ਮਿਲਦਾ ਵਾ, ਕਿ ਆਪਾਂ ਜੇ ਥੋੜ੍ਹਾ ਜਿਹਾ ਟਾਈਮ ਕੱਢੀਏ ਤਾਂ ਆਪਾਂ ਆਪਦੇ ਕੱਪੜੇ ਖੁਦ ਡਿਜ਼ਾਇਨਿੰਗ ਵਧੀਆ ਕਰ ਸਕਦੇ ਹਾਂ। ਅਤੇ ਹੁਣ ਤੱਕ ਤੁਸੀਂ ਮੇਰੀ ਵੀਡੀਓ ਵਿੱਚ ਦੇਖਿਆ ਹੋਣਾ ਕਿ ਮੇਰਾ ਮਕਸਦ ਇਹੀ ਹੁੰਦਾ ਕਿ ਸੌਖੇ ਢੰਗ ਨਾਲ ਜੋ ਆਪਾਂ ਲੇਡੀਜ਼ ਨੇ ਕਿ ਆਪਾਂ ਆਪਦਾ ਕੰਮ ਖੁਦ ਕਰ ਸਕੀਏ ਅਤੇ ਨਾ ਆਪਣੀ ਟਾਈਮ ਦੀ ਬੱਚਤ ਹੋਵੇ, ਨਾਲੇ ਆਪਣੇ ਪੈਸਿਆਂ ਦੀ ਬੱਚਤ ਹੋਵੇ। ਅਤੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਪਲੀਜ਼ ਤੁਸੀਂ ਐਂਡ ਤੱਕ ਦੇਖਣਾ ਜੀ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਆਪਾਂ ਜੋ ਕਿਹਾ ਸੀ ਤੁਹਾਨੂੰ ਕਰਕੇ ਵੀ ਦਿਖਾਇਆ ਵਾ, ਕਿੱਦਾਂ ਦੀ ਆਪਾਂ ਇਸ ਦੇ ਨਾਲ ਟੋਪ ਦੇ ਸੂਟ 'ਤੇ ਪਲਾਜੋ ਦਾ ਡਿਜ਼ਾਇਨਿੰਗ ਕਰ ਸਕਦੇ ਹਾਂ। ਧੰਨਵਾਦ।